ਸਤਿ ਸ਼੍ਰੀ ਅਕਾਲ ਦੋਸਤੋ, ਆ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਇਹ ਵੀਡੀਓ ਮਜੀਠੇ ਦੀ ਆ। ਅ, ਨਵ ਮੈਡੀਕਲਸ ਦੇ ਸਾਹਮਣੇ ਇੱਕ ਨਾ ਵੀਰ ਆ, ਅ, ਰੋਹ ਦੀ ਰੇਹੜੀ ਲਾਉਂਦਾ ਤੇ ਉਹਦੀ ਦੁਕਾਨ ਦੇ ਉੱਤੇ ਉਹ ਸਾਹਮਣੇ ਇੱਕ ਉਹ ਲਾਲ ਜਿਹੇ ਰੰਗ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਖੜਾ। ਵੇਖਣ ਨੂੰ ਬੱਚਾ ਲੱਗਦਾ, ਬੱਚਾ ਨਹੀਂ ਆ ਇਹ। ਬੱਚਾ ਇੱਕ ਲੇਡੀਜ਼ ਦਾ ਪਰਸ, ਕਾਫੀ ਪੈਸੇ ਸੀ ਤੇ ਇੱਕ ਮੋਬਾਈਲ ਚੋਰੀ ਕਰਕੇ ਭੱਜ ਗਿਆ। ਤੇ ਜੇ ਤੁਸੀਂ ਇਸ ਨੂੰ ਜਾਣੋ ਪਛਾਣੋ, ਮਜੀਠੇ ਦੇ ਆਸ-ਪਾਸ ਚਾਰ ਪੰਜ ਕਿਲੋਮੀਟਰ ਦੇ ਵਿੱਚ ਹੀ ਹੋਊਗਾ, ਕਿਉਂਕਿ ਅੱਗੇ ਵੀ ਪਹਿਲਾਂ ਇੱਕ ਵਾਰਦਾਤ ਹੋਈ ਸੀ ਇਸ ਤਰ੍ਹਾਂ ਦੀ ਮਜੀਠੇ ਵਿੱਚ। ਆਹ ਦੇਖੋ, ਉਹ ਸਕੂਟਰ ਦੇ ਵਿੱਚੋਂ ਦੀ ਪਰਸ ਕੱਢਿਆ ਤੇ ਆਹ ਭੱਜ ਗਿਆ ਜੀ। ਆਹ ਭੱਜ ਕੇ ਆ ਗਿਆ, ਮੋਟਰਸਾਈਕਲ ਲਾਗੋਂ ਦੀ ਲੰਘਣ ਲੱਗਾ। ਨੋਟ ਰੱਖੋ ਇਹਦਾ, ਜਿਸ ਤਰ੍ਹਾਂ ਵੀ ਹੋਵੇ, ਇਹਦੇ ਸਕਰੀਨ ਤੇ ਨੰਬਰ ਦੇ ਰਿਹਾ ਮੈਂ ਤੁਹਾਨੂੰ, ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਦੱਸ ਦੇਣਾ ਕਿ ਇਹ ਮੁੰਡਾ ਕਿਹੜੇ ਪਿੰਡ ਦਾ, ਇਹਦਾ ਐਡਰੈਸ ਕੀ ਹੈ, ਜੋ ਵੀ ਇਸ ਨੂੰ ਜਾਣਦਾ ਪਹਿਚਾਣਦਾ ਹੋਵੇ। ਤੇ ਨਾਲ ਇੱਕ ਹੋਰ ਬੇਨਤੀ ਦੁਬਾਰਾ ਕਰਨੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਕੋਈ ਨਾ ਕੋਈ ਤੇ ਇਹਦੀ ਜਾਣ ਪਹਿਚਾਣ ਵਾਲਾ ਹੋਊਗਾ ਹੀ, ਜਿਹੜਾ ਦੱਸ ਸਕੇ, ਇਹਦੇ ਬਾਰੇ ਪੂਰੀ ਜਾਣਕਾਰੀ ਦੇ ਸਕੇ, ਕਿਉਂਕਿ ਇਹ ਲੋਕ ਜਿਹੜੇ ਆ, ਇਹ ਸਮਾਜ ਦੇ ਦੁਸ਼ਮਣ ਆ। ਇਹ ਕਿਸੇ ਦੇ ਵੀ ਮਿੱਤ ਨਹੀਂ ਹੈ, ਆਪਣੇ ਪਰਿਵਾਰ ਨਾਲ ਵੀ ਧੋਖਾ ਕਰ ਜਾਂਦੇ ਆ। ਇਸ ਕਰਕੇ ਇਹਨਾਂ ਲੋਕਾਂ ਨੂੰ ਫੜ ਕੇ ਤੇ ਕਾਨੂੰਨ ਦੇ ਹਵਾਲੇ ਕਰਨਾ ਬਹੁਤ ਜ਼ਰੂਰੀ ਆ। ਤੋ ਸੋ ਰਿਸਕ ਤਾਂ ਲੈਣਾ ਹੀ ਪੈਣਾ ਸਾਨੂੰ, ਫਿਰ ਇਹੋ ਜਿਹੇ ਲੋਕਾਂ ਨੂੰ ਅਸੀਂ ਨੱਥ ਪਾ ਸਕਾਂਗੇ, ਕਿਉਂਕਿ ਇਹਨਾਂ ਦਾ ਗਰੋਹ ਜਿਹੜਾ ਬਹੁਤ ਵੱਡਾ ਹੁੰਦਾ ਜਾ ਰਿਹਾ, ਦਿਨ ਬ ਦਿਨ ਇਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ। ਇਹਨਾਂ ਨੂੰ ਸਿਰਫ ਹੱਡ ਹਰਾਮੀ ਹੋ ਚੁੱਕੇ ਤੇ ਬਹਿ ਕੇ ਖਾਣ ਦੀ ਆਦਤ ਪੈ ਗਈ ਇਹਨਾਂ ਲੋਕਾਂ ਨੂੰ। ਇਸ ਕਰਕੇ ਵੀਰ ਜੀ, ਇਹਨਾਂ ਨੂੰ ਇਸ ਵੇਲੇ ਫੜ ਕੇ ਨੱਥ ਪਾਉਣੀ ਜ਼ਰੂਰੀ ਹੋ ਗਈ ਆ। ਜਿਸ ਭੈਣ ਨੂੰ ਲੁੱਟਿਆ, ਕੱਲ੍ਹ ਨੂੰ ਤੁਹਾਡੀ ਵੀ ਵਾਰੀ ਆ ਸਕਦੀ ਆ, ਇਹ ਤੁਹਾਡੇ ਬੱਚਿਆਂ ਨੂੰ ਵੀ ਲੁੱਟ ਸਕਦਾ। ਇਸ ਕਰਕੇ ਮੇਰੀ ਬੇਨਤੀ ਆ ਕਿ ਇਸ ਭਰਾ ਨੂੰ, ਇਹ ਜੋ ਵੀ ਹੈ ਭਰਾ ਭਰੂ ਇਹ ਕਾਹਦਾ ਤੇ ਘਟੀਆ ਬੰਦੇ, ਇਹੋ ਜਿਹੇ ਲੋਕ ਸਮਾਜ ਦੇ ਦੁਸ਼ਮਣ ਆ, ਇਹਨਾਂ ਨੂੰ ਫੜ ਕੇ ਤੇ ਕਾਨੂੰਨ ਦੇ ਹਵਾਲੇ ਜ਼ਰੂਰ ਕਰਨਾ। ਸੋ ਬੇਨਤੀ ਮੇਰੀ ਇਹ ਹੈ ਵੀ ਤੁਸੀਂ ਇਸ ਵੀਡੀਓ ਨੂੰ ਗਾਂਹ ਦੇ ਗਾਂਹ ਸ਼ੇਅਰ ਕਰਦੇ ਜਾਓ ਤੇ ਇਹਦੇ ਵਿੱਚ ਜਿਹੜਾ ਨੰਬਰ ਸ਼ੇਅਰ ਕੀਤਾ ਨਾ, ਤੇ ਮੈਂ ਅਹ, ਇਹ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਗਰ ਮੈਨੂੰ ਪਤਾ ਲੱਗ ਜੇ ਕਿ ਇਹ ਬੰਦਾ ਕਿਹੜੇ ਪਿੰਡ ਦਾ, ਇਹ ਕੌਣ ਆ, ਤਾਂ ਮੈਂ ਇਹਦੇ ਵਿਰੁੱਧ ਤ- ਖੁਦ ਕਾਰਵਾਈ ਕਰੂੰਗਾ ਤੇ ਇਹਨੂੰ ਪੁਲਿਸ ਦੇ ਹਵਾਲੇ ਕਰਾਊਂਗਾ ਜੀ।